Paytm ਤੇ ਜੋ ਸੰਕਟ ਆਇਆ ਹੋਇਆ ਹੈ, ਉਹ ਘੱਟ ਹੋਣ ਦੀ ਥਾਂ ਹੋਰ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਦਰਅਸਲ ਆਰਬੀਆਈ ਦੀ ਕਾਰਵਾਈ ਤੇ ਬਾਅਦ ਈਡੀ ਦੀ ਜਾਂਚ ਨੇ Paytm ਨੂੰ ਬਰਬਾਦ ਕਰ ਦਿੱਤਾ ਹੈ। ਹੁਣ ਜੋ ਰਿਪੋਰਟ ਸਾਹਮਣੇ ਆਈ ਹੈ, ਉਹ ਹੈਰਾਨੀਜਨਕ ਹੈ ਕਿ ਫਰਵਰੀ ਮਹੀਨੇ ਵਿੱਚ Paytm ਤੋਂ ਕਰੀਬਨ ਡੇਢ ਤੋਂ ਦੋ ਲੱਖ ਰੁਪਏ ਘੱਟ ਹਰ ਘੰਟੇ ਦੀ ਜੋ ਪੇਮੈਂਟ ਹੈ, ਉਹ ਹੋਈ ਹੈ। ਜੀ ਹਾਂ, ਇਹ data National Payments Corporation of India ਦੇ ਡਾਟਾ ਚੋਂ ਸਾਹਮਣੇ ਆਇਆ। ਇਸ ਦਾ ਸਿੱਧਾ ਮਤਲਬ ਹੈ ਕਿ ਜਨਵਰੀ ਦੇ ਮੁਕਾਬਲੇ ਫਰਵਰੀ ਮਹੀਨੇ 'ਚ Paytm ਵਿੱਚ ਲੈਣ ਦੇਣ ਕਰੀਬਨ ਸੱਤ ਦਸ਼ਮਲਵ ਛੇ ਫੀਸਦੀ ਘੱਟ ਹੋਇਆ। ਹੁਣ ਤੁਹਾਨੂੰ ਦੱਸਦੇ ਹਾਂ ਕਿ N P C I ਦੇ ਇਹ ਅੰਕੜੇ ਕਿਵੇਂ ਸਾਹਮਣੇ ਆਏ ਨੇ। ਦਰਅਸਲ N P C I data ਨੇ ਵਿਖਾਇਆ ਹੈ ਕਿ Paytm ਦੇ ਜੋ ਟ੍ਰਾਂਜੈਕਸ਼ਨਸ ਹੁੰਦੀਆਂ ਸੀ, ਉਹ ਜੋ ਜਨਵਰੀ ਮਹੀਨੇ ਸੀ, ਉਹ ਕਰੀਬਨ ਇੱਕ ਦਸ਼ਮਲਵ ਚਾਰ ਚਾਰ ਬਿਲੀਅਨ ਟ੍ਰਾਂਜੈਕਸ਼ਨ ਸਨ, ਜੋ ਕਿ ਫਰਵਰੀ ਵਿੱਚ ਇੱਕ ਦਸ਼ਮਲਵ ਤਿੰਨ ਤਿੰਨ ਬਿਲੀਅਨ ਟ੍ਰਾਂਜੈਕਸ਼ਨਸ ਰਹਿ ਗਈਆਂ, ਜਿਸ ਦਾ ਸਿੱਧਾ ਮਤਲਬ ਹੈ ਕਿ ਸੱਤ ਦਸ਼ਮਲਵ ਛੇ ਫੀਸਦੀ ਦੀ ਇਸ ਵਿੱਚ ਕਮੀ ਨਜ਼ਰ ਆਈ ਹੈ। ਜੇਕਰ ਅਸੀਂ ਅਤੀਤ ਦੀ ਗੱਲ ਕਰੀਏ ਤਾਂ ਅਗਸਤ ਦੋ ਹਜ਼ਾਰ ਤੇਈ ਚ Paytm ਦੀ ਮਾਰਕੀਟ ਸ਼ੇਅਰ ਬਾਰਾਂ ਦਸ਼ਮਲਵ ਅੱਠ ਫੀਸਦੀ ਸੀ ਤੇ ਫਰਵਰੀ ਛੋਟਾ ਮਹੀਨਾ ਬੇਸ਼ੱਕ ਸੀ, ਪਰ ਇਸ ਵਿੱਚ U P I ਦੀ ਜੋ ਪੇਮੈਂਟਸ ਨੇ, ਉਹ ਕਰੀਬਨ ਬਾਰਾਂ ਦਸ਼ਮਲਵ ਦੋ ਅਰਬ ਲੈਣ ਦੇਣ ਦੇ ਮੁਕਾਬਲੇ ਤੇ ਘੱਟ ਹੋਈਆਂ ਨੇ, ਜਿਸ ਦਾ ਕਿ ਸਿੱਧਾ ਅਸਰ ਪਿਆ ਹੈ ਕਿ ਬਾਰਾਂ ਦਸ਼ਮਲਵ ਇੱਕ ਬਿਲੀਅਨ ਟ੍ਰਾਂਜੈਕਸ਼ਨਸ 'ਚ ਘਾਟ ਆਈ ਹੈ। Paytm ਦੇ ਲੈਣ ਦੇਣ ਦੀ ਮਾਤਰਾ 'ਚ ਭਾਰੀ ਗਿਰਾਵਟ ਇਸ ਅੰਕੜਿਆਂ ਤੋਂ ਵੀ ਦੇਖੀ ਜਾ ਸਕਦੀ ਹੈ ਕਿ ਫਰਵਰੀ ਮਹੀਨੇ 'ਚ ਹਰ ਘੰਟੇ ਇੱਕ ਦਸ਼ਮਲਵ ਅਠਵੰਜਾ ਲੱਖ ਰੁਪਏ U P I ਲੈਣ ਦੇਣ ਵਿੱਚ ਕਮੀ ਆਈ ਹੈ, ਜੋ ਕਿ ਭਾਰੀ ਗਿਰਾਵਟ ਵੱਲ ਇਸ਼ਾਰਾ ਕਰ ਰਿਹਾ ਹੈ। ਦੂਜੇ ਪਾਸੇ ਫੋਨਪੇ ਤੇ ਗੂਗਲ ਪੇ ਦੇ ਲੈਣ ਦੇਣ ਵਿੱਚ ਚੰਗਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਫੋਨਪੇ ਨੇ ਜਿੱਥੇ ਕਿ ਫਰਵਰੀ ਵਿੱਚ ਕਰੀਬਨ ਛੇ ਦਸ਼ਮਲਵ ਇੱਕ ਬਿਲੀਅਨਸ ਲੈਣ ਦੇਣ ਕੀਤਾ, ਉੱਥੇ ਹੀ ਜੀਪੇ ਯਾਨੀ ਕਿ ਗੂਗਲ ਪੇ ਵਿੱਚੋਂ ਕਰੀਬਨ ਚਾਰ ਦਸ਼ਮਲਵ ਸੱਤ ਬਿਲੀਅਨ U P I ਭੁਗਤਾਨ ਰਿਕਾਰਡ ਕੀਤਾ ਗਿਆ। ਇਕੱਤੀ ਜਨਵਰੀ ਨੂੰ ਆਰਬੀਆਈ ਨੇ Paytm ਦੇ ਬੈਂਕ ਖਿਲਾਫ ਕਾਰਵਾਈ ਕੀਤੀ ਸੀ, ਜਿਸ ਤੋਂ ਬਾਅਦ Paytm ਦਾ U P I payment ਕਾਰੋਬਾਰ ਕਾਫੀ ਪ੍ਰਭਾਵਿਤ ਹੋਇਆ। ਕੇਂਦਰੀ ਬੈਂਕ ਦੀ ਆਡਿਟ ਰਿਪੋਰਟ ਅਤੇ ਉਸ ਤੋਂ ਬਾਅਦ ਬੈਂਕ ਵਿੱਚ ਲਗਾਤਾਰ ਬੇਨਿਯਮੀਆਂ ਸਾਹਮਣੇ ਆਉਣ ਤੋਂ ਬਾਅਦ ਆਰਬੀਆਈ ਨੇ ਕਾਰਵਾਈ ਕਰਨ ਦੇ ਹੁਕਮ ਦੇ ਦਿੱਤੇ ਸੀ। ਆਰਬੀਆਈ ਦੇ ਨਿਰਦੇਸ਼ਾਂ ਦੇ ਨਤੀਜੇ ਵਜੋਂ Paytm payments bank ਨੂੰ ਉਨੱਤੀ ਫਰਵਰੀ ਤੋਂ ਬਾਅਦ ਜਮ੍ਹਾਂ ਅਤੇ ਕ੍ਰੈਡਿਟ ਲੈਣ ਦੇਣ ਨੂੰ ਸਵੀਕਾਰ ਕਰਨਾ ਬੰਦ ਕਰਨ ਦਾ ਨਿਰਦੇਸ਼ ਦਿੱਤਾ ਗਿਆ ਸੀ, ਜਿਸ ਲਈ ਅੰਤਿਮ ਤਾਰੀਖ ਬਾਅਦ ਵਿੱਚ ਪੰਦਰਾਂ ਮਾਰਚ ਤੱਕ ਵਧਾ ਦਿੱਤੀ ਗਈ ਸੀ। ਇਸ ਤੋਂ ਬਾਅਦ ਫਾਈਨੈਂਸ਼ੀਅਲ ਇੰਟੈਲੀਜੈਂਸ ਯੂਨਿਟ ਇੰਡੀਆ ਨੇ P M L A ਦੇ ਤਹਿਤ ਕਥਿਤ ਉਲੰਘਣਾ ਲਈ Paytm payment bank ਤੇ ਪੰਜ ਦਸ਼ਮਲਵ ਚਾਰ ਨੌਂ ਕਰੋੜ ਰੁਪਏ ਦਾ ਜੁਰਮਾਨਾ ਵੀ ਲਗਾਇਆ। ਇਹਨਾਂ ਚੁਣੌਤੀਆਂ ਦੇ ਬਾਵਜੂਦ Paytm ਦੇ ਸੰਸਥਾਪਕ ਕੰਪਨੀਆਂ ਦੇ ਭਵਿੱਖ ਦੇ ਵਿੱਚ ਉਸ ਨੂੰ ਹੋਰ ਸੁਧਾਰਨ ਦੇ ਲਈ ਆਸ਼ਾਵਾਦੀ ਨੇ। Bureau report, daily post Punjabi.